ਖਾਦ ਇਹ ਚੰਗੀ ਤਰ੍ਹਾਂ ਗਲ ਸੜ ਕੇ ਤਿਆਰ ਹੋ ਚੁੱਕੀ ਆ। ਖਾਦ ਬਣਾਉਣ ਲਈ ਆਪਾਂ ਲਈਆਂ ਨੇ ਦੋ ਪਾਥੀਆਂ। ਇਹਦੇ ਕਰ ਲਵਾਂਗੇ ਬਰੀਕ ਬਰੀਕ ਟੁਕੜੇ। ਦਸ ਪੰਦਰਾਂ ਦਿਨਾਂ ਬਾਅਦ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਗੱਲ ਕਰਾਂਗੇ ਪਾਥੀਆਂ ਤੋਂ ਖਾਦ ਕਿਵੇਂ ਤਿਆਰ ਕਰਨੀ ਆ, ਔਰ ਬਨੇ ਰਹੋ ਮੇਰੀ ਵੀਡੀਓ ਦੇ ਵਿੱਚ। ਔਰ ਮੇਰਾ ਨਾਮ ਹੈਗਾ hardeep Kaur ਜੀ। ਅੱਜ ਆਪਾਂ ਦੋ ਪਾਥੀਆਂ ਤੋਂ ਖਾਦ ਤਿਆਰ ਕਰਨੀ ਹੈ ਜੀ, ਔਰ ਦੋ ਪਾਥੀਆਂ ਤੋਂ ਇੱਕ ਬਾਲਟੀ ਦੇ ਕਰੀਬ ਖਾਦ ਤਿਆਰ ਹੋ ਜਾਂਦੀ ਆ। ਤੁਸੀਂ ਦੇਖ ਸਕਦੇ ਹੋ ਖਾਦ ਇਹ ਚੰਗੀ ਤਰ੍ਹਾਂ ਗਲ ਸੜ ਕੇ ਤਿਆਰ ਹੋ ਚੁੱਕੀ ਆ। ਇਸ ਤਰ੍ਹਾਂ ਦੀ ਖਾਦ ਬਣਾਉਣ ਲਈ ਬਣੇ ਰਹੋ ਵੀਡੀਓ ਦੇ ਨਾਲ, ਔਰ ਛੋਟੀਆਂ-ਛੋਟੀਆਂ ਗੱਲਾਂ ਨੇ ਜਿਨ੍ਹਾਂ ਨੂੰ ਤੁਸੀਂ ਧਿਆਨ ਰੱਖ ਕੇ ਇਸ ਤਰ੍ਹਾਂ ਦੀ ਖਾਦ ਬਣਾ ਸਕਦੇ ਹੋ। ਔਰ ਇਹਦੀ ਖਾਦ ਦੇ ਬਹੁਤ ਫਾਇਦੇ ਨੇ, ਔਰ ਬਿਨਾਂ ਖਰਚੇ ਤੋਂ ਘਰ ਦੇ ਵਿੱਚ ਆਸਾਨੀ ਨਾਲ ਖਾਦ ਬਣਦੀ ਆ। ਔਰ ਮੈਂ ਕਈ ਸਾਲਾਂ ਤੋਂ ਪਾਥੀਆਂ ਦੀ ਖਾਦ ਵਰਤ ਕੇ ਹੀ ਘਰ ਦੇ ਵਿੱਚ ਸਬਜ਼ੀਆਂ ਲਗਾਉਣੀ ਆ, ਔਰ ਹੁਣ ਗਰਮੀ ਦੀਆਂ ਸਬਜ਼ੀਆਂ ਤੋਂ ਪਹਿਲਾਂ ਮੈਂ ਖਾਦ ਤਿਆਰ ਕਰਕੇ ਰੱਖ ਲਈ। ਹੁਣ ਲੱਗਣਗੀਆਂ ਗਰਮੀ ਦੀਆਂ ਸਬਜ਼ੀਆਂ। ਤੇ ਇਸੇ ਤਰ੍ਹਾਂ ਤੁਸੀਂ ਘਰ ਦੇ ਵਿੱਚ ਜਿਹੜੀ ਖਾਦ ਹੈ ਇਹਨੂੰ ਸਟੋਰ ਕਰਕੇ ਰੱਖ ਸਕਦੇ ਹੋ। ਖਾਦ ਕਈ ਤਰ੍ਹਾਂ ਦੀ ਹੁੰਦੀ ਹੈ, ਜੇ ਜੇ ਤੁਸੀਂ ਇਹ ਖਾਦ ਨੂੰ ਵੱਧ ਤੋਂ ਵੱਧ ਸਟੋਰ ਕਰਕੇ ਰੱਖ ਸਕਦੇ ਹੋ ਤਾਂ ਉਨਾ ਹੀ ਵਧੀਆ ਇਹਦਾ ਰਿਜ਼ਲਟ ਮਿਲੂਗਾ। ਤੇ ਚਲੋ ਜੀ, ਆਪਾਂ ਇਹਦਾ ਪ੍ਰੋਸੈਸ ਸ਼ੁਰੂ ਕਰਦੇ ਹਾਂ। ਖਾਦ ਬਣਾਉਣ ਲਈ ਆਪਾਂ ਲਈਆਂ ਨੇ ਦੋ ਪਾਥੀਆਂ, ਬਾਲਟੀ ਲਈ ਹੈ ਜੀ, ਢੱਕਣ ਲੱਗਿਆ ਹੋਇਆ ਬਾਲਟੀ ਤੇ। ਤੁਸੀਂ ਚਾਹੋ ਤਾਂ ਡਸਟਬਿਨ ਵਗੈਰਾ ਜੋ ਤੁਹਾਡੇ ਘਰ ਦੇ ਵਿੱਚ ਸਹੂਲਤ ਆ ਉਹ ਹਿਸਾਬ ਨਾਲ ਤੁਸੀਂ ਲੈ ਸਕਦੇ ਹੋ ਬਾਲਟੀ ਵਗੈਰਾ, ਜਾਂ ਕੋਈ ਵੇਸਟੇਜ ਘਰ ਦੇ ਵਿੱਚ ਹੁੰਦੀ ਆ। ਤੇ ਆਪਾਂ ਇਹ ਦੋਨਾਂ ਪਾਥੀਆਂ ਨੂੰ ਭੰਨ ਲਵਾਂਗੇ ਜੀ। ਇਸ ਤਰ੍ਹਾਂ ਕਰਦੇ ਹੋਏ ਇੱਕ ਪਾਥੀ ਤਾਂ ਭੰਨ ਲਈ ਜੀ। ਇਹਦੇ ਕਰ ਲਵਾਂਗੇ ਬਰੀਕ ਬਰੀਕ ਟੁਕੜੇ ਤੇ ਨਾਲ ਦੀ ਨਾਲ ਇਹਨੂੰ ਪਾ ਦੇਵਾਂਗੇ ਬਾਲਟੀ ਦੇ ਵਿੱਚ। ਇੱਕ ਪਾਥੀ ਭੰਨਣ ਤੋਂ ਬਾਅਦ ਉਹਨੂੰ ਬਾਲਟੀ ਦੇ ਵਿੱਚ ਪਾ ਕੇ ਇਹਦੇ ਉੱਤੇ ਪਾਣੀ ਦਾ ਛਿੜਕਾਅ ਕਰ ਦੇਵਾਂਗੇ ਨਾਲ ਦੀ ਨਾਲ, ਤਾਂ ਜੋ ਪਾਣੀ ਇਹਦੇ ਵਿੱਚ ਚੰਗੀ ਤਰ੍ਹਾਂ ਇਹ ਪਾਥੀਆਂ ਤੇ ਛਿੜਕਿਆ ਜਾ ਸਕੇ ਆਸਾਨੀ ਨਾਲ। ਤੇ ਜਦੋਂ ਪਾਣੀ ਦਾ ਤੁਸੀਂ ਛਿੜਕਾਅ ਕਰਨਾ ਹੈ ਤਾਂ ਇੱਕਦਮ ਸਾਰਾ ਪਾਣੀ ਨਹੀਂ ਵਿੱਚ ਪਾਣਾ, ਇਦਾਂ ਛਿੜਕਾਅ ਕਰਦੇ ਰਹਿਣਾ ਹੈ। ਔਰ ਤਕਰੀਬਨ ਅੱਧੇ ਡੱਬੇ ਤੋਂ ਵੀ ਘੱਟ ਪਾਣੀ ਲੱਗੂਗਾ, ਕਿਉਂਕਿ ਇਸ ਤਰ੍ਹਾਂ ਹੁੰਦਾ ਕਿ ਪਾਥੀਆਂ ਪਾਣੀ ਚੰਗੀ ਤਰ੍ਹਾਂ ਚੂਸ ਲਾਣ ਤੇ ਚੰਗੀ ਤਰ੍ਹਾਂ ਗਿੱਲੀਆਂ ਹੋ ਜਾਣ, ਉਸ ਤੋਂ ਬਾਅਦ ਹੀ ਹੋਰ ਪਾਣੀ ਦਾ ਛਿੜਕਾਅ ਕਰਨਾ ਹੈ। ਤੇ ਇਹਨਾਂ ਦਾ ਇਹਨਾਂ ਨੂੰ ਹਿਲਾ ਦੇਵਾਂਗੇ ਪਾਥੀਆਂ ਨੂੰ। ਪਾਥੀਆਂ ਨੂੰ ਹਿਲਾਉਣ ਤੋਂ ਬਾਅਦ ਫਿਰ ਇਹ ਤੇ ਥੋੜਾ ਪਾਣੀ ਦਾ ਛਿੜਕਾਅ ਕਰ ਦਾਂਗੇ। ਤੇ ਹੁਣ ਇਸੇ ਤਰ੍ਹਾਂ ਦੂਸਰੀ ਪਾਥੀ ਨੂੰ ਵੀ ਭੰਨ ਲਵਾਂਗੇ, ਭੰਨ ਕੇ ਇਹਦੇ ਵਿੱਚ ਪਾ ਦੇਵਾਂਗੇ। ਦੂਸਰੀ ਪਾਥੀ ਵੀ ਭੰਨ ਲਈ, ਇਹਦੇ ਨਾਲ ਇਹ ਬਾਲਟੀ ਭਰ ਜੂਗੀ। ਇਹ 'ਚ ਦੋ ਪਾਥੀਆਂ ਹੀ ਪੈਂਦੀਆਂ ਨੇ। ਇਹ ਪਾਥੀ ਪੂਰੀ ਦੀ ਪੂਰੀ ਤਾਂ ਬਾਲਟੀ 'ਚ ਨਹੀਂ ਪਾਉਂਗੀ, ਪਹਿਲਾਂ ਥੋੜੇ ਬਾਲਟੀ 'ਚ ਪਾਉਂਗੀ, ਇੱਕ ਲੇਅਰ ਬਣਾਉਂਗੀ, ਉਹਦੇ ਉੱਤੇ ਪਹਿਲਾਂ ਪਾਣੀ ਦਾ ਛਿੜਕਾਅ ਕਰਦੀ ਹਾਂ। ਇੱਕ ਲੇਅਰ ਇਹਦੀ ਬਣ ਗਈ ਸੀ ਤੇ ਹੁਣ ਇਹਦੇ ਉੱਤੇ ਮੈਂ ਪਾਣੀ ਦਾ ਛਿੜਕਾਅ ਕਰ ਦੂੰਗੀ। ਅਗਰ ਪੂਰੀ ਪਾਥੀ ਪਾਉਂਗੀ ਫਿਰ ਪਾਥੀਆਂ ਨੂੰ ਇਹਦੇ ਵਿੱਚ ਬਾਲਟੀ 'ਚ ਹਿਲਾਉਣਾ ਮੁਸ਼ਕਿਲ ਹੋ ਜਾਣਾ।
ਤੇ ਇਸ ਤਰ੍ਹਾਂ ਕਰਦੇ ਹੋਏ ਇਹਨੂੰ ਪਾਥੀ ਨੂੰ ਗਿੱਲਾ ਕਰਤਾ ਤੇ ਬਾਕੀ ਬਚੀ ਹੋਈ ਪਾਥੀਆਂ ਵੀ ਇਹਦੇ ਵਿੱਚ ਪਾ ਦੇਵਾਂਗੇ। ਇਸ ਤਰ੍ਹਾਂ ਕਰਦੇ ਹੋਏ ਦੋਨੇ ਪਾਥੀਆਂ ਨਾਲ ਬਾਲਟੀ ਪੂਰੀ ਤਰ੍ਹਾਂ ਭਰ ਚੁੱਕੀ ਆ ਤੇ ਇਹ ਤੇ ਪਾਣੀ ਪਾ ਦੇਵਾਂਗੇ। ਤਕਰੀਬਨ ਇੱਕ ਬਾਲਟੀ ਦੇ ਵਿੱਚ ਇੱਕ ਡੱਬਾ ਪਾਣੀ ਦਾ ਲੱਗ ਗਿਆ। ਤੇ ਹੁਣ ਇਹਨੂੰ ਢੱਕ ਦਵਾਂਗੇ। ਢੱਕਣ ਤੋਂ ਬਾਅਦ ਇਸ ਬਾਲਟੀ ਨੂੰ ਛਾਂ ਵਾਲੀ ਜਗ੍ਹਾ ਤੇ ਰੱਖਣਾ ਜੀ, ਜਿੱਥੇ ਧੁੱਪ ਨਾ ਆਵੇ। ਇਹ ਸਾਡੇ ਘਰ ਦੀ ਮੋਮਟੀ ਆ ਜੀ, ਇੱਥੇ ਛਾਂ ਰਹਿੰਦੀ ਆ ਤੇ ਇੱਥੇ ਇਹਨੂੰ ਰੱਖਾਂਗੇ। ਕੁਝ ਦਿਨਾਂ ਬਾਅਦ ਇਸ ਬਾਲਟੀ 'ਚ ਕਿਵੇਂ ਦਾ ਰਿਜ਼ਲਟ ਮਿਲਿਆ ਖਾਦ ਦਾ, ਉਹ ਤੁਹਾਡੇ ਨਾਲ ਸ਼ੇਅਰ ਕਰੂੰਗੀ। ਖਾਦ ਦਾ ਤੀਸਰਾ ਦਿਨ ਹੈ ਜੀ, ਢੱਕਣ ਬੰਦ ਖਾਦ ਰੱਖੀ ਸੀ ਤੇ ਇਹਦੇ ਵਿੱਚ ਤੁਸੀਂ ਚਾਹੋ ਤਾਂ ਡੇਲੀ ਪਾਣੀ ਛਿੜਕ ਸਕਦੇ ਹੋ, ਜਿਹਦੇ ਨਾਲ ਪਾਥੀਆਂ ਗਿੱਲੀਆਂ ਰਹਿਣ ਤੇ ਨਰਮ ਜਲਦੀ ਹੋ ਜਾਣ। ਮੈਂ ਇੱਕ ਦਿਨ ਛੱਡ ਕੇ ਇਹਦੇ ਵਿੱਚ ਪਾਣੀ ਛਿੜਕ ਰਹੀ ਹਾਂ ਤੇ ਇਸੇ ਤਰ੍ਹਾਂ ਇਹ ਪ੍ਰੋਸੈਸ ਕੰਟੀਨਿਊ ਜਾਰੀ ਰੱਖਣਾ ਜੀ। ਪਾਣੀ ਤੁਸੀਂ ਨੇ ਇਦਾਂ ਹੀ ਛਿੜਕਾਅ ਕਰਨਾ, ਪਾਣੀ ਇਸ ਤਰ੍ਹਾਂ ਕਰਕੇ ਨਹੀਂ ਇਕੱਠਾ ਪਾਉਣਾ ਜੀ। ਇਹਦੇ ਨਾਲ ਇਹ ਆ ਪਾਥੀਆਂ ਦੇ ਵਿੱਚ ਪਾਣੀ ਰਚੂਗਾ ਨਹੀਂ, ਬਾਲਟੀ ਦੇ ਵਿੱਚ ਜਮ੍ਹਾਂ ਹੋ ਜਾਊਗਾ। ਪਾਥੀਆਂ ਦੇ ਵਿੱਚ ਪਾਣੀ ਰਚਣਾ ਚਾਹੀਦਾ, ਇਸ ਕਰਕੇ ਇਦਾਂ ਸਪਰੇਅ ਕਰਨੀ ਆ ਪਾਣੀ ਦੀ, ਛਿੜਕਾਅ ਹੀ ਕਰਨਾ। ਅਗਰ ਤੁਹਾਡੇ ਕੋਲ ਖੁੱਲੀ ਬਾਲਟੀ ਹੈਗੀ ਜਾਂ ਟਾਪਾ ਹੈਗਾ ਤਾਂ ਉਹਦੇ ਵਿੱਚ ਵੀ ਤੁਸੀਂ ਇਹਦੀ ਪਲਟੀ ਕਰਵਾ ਸਕਦੇ ਹੋ ਪਾਥੀਆਂ ਨੂੰ। ਉਹਦੇ ਨਾਲ ਇਹ ਆ ਕਿ ਇਹਦੇ ਸਾਰੇ ਪਾਸੇ ਚੰਗੀ ਤਰ੍ਹਾਂ ਪਾਣੀ ਰਚ ਜੂਗਾ ਔਰ ਜਿਹੜੀ ਖਾਦ ਹੈ ਉਹਨੂੰ ਬਣਨ ਵਿੱਚ ਆਸਾਨੀ ਹੋਊਗੀ। ਤੇ ਇਸੇ ਤਰ੍ਹਾਂ ਇੱਧਰ ਵੀ ਪਾਣੀ ਛਿੜਕਾਅ ਕਰ ਦਾਂਗੇ। ਕੋਸ਼ਿਸ਼ ਕਰਿਓ ਕਿ ਅੱਧੇ ਡੱਬੇ ਤੋਂ ਵੱਧ ਪਾਣੀ ਨਾ ਪਾਇਓ। ਇਹੀ ਪ੍ਰੋਸੈਸ ਤੁਸੀਂ ਰੋਜ਼ ਵੀ ਕਰ ਸਕਦੇ ਹੋ ਪਾਥੀਆਂ ਨੂੰ ਨਰਮ ਰੱਖਣ ਲਈ, ਜਾਂ ਫਿਰ ਇੱਕ ਦਿਨ ਛੱਡ ਕੇ ਵੀ ਪਾਣੀ ਦਾ ਛਿੜਕਾਅ ਕਰ ਸਕਦੇ ਹੋ। ਤੇ ਜਿਹੜੀ ਖਾਦ ਹੈ ਇਹਨੂੰ ਹਜੇ ਛਾਂ ਵਾਲੀ ਜਗ੍ਹਾ ਤੇ ਹੀ ਰੱਖਣਾ। ਪਾਣੀ ਦਾ ਛਿੜਕਾਅ ਚੰਗੀ ਤਰ੍ਹਾਂ ਕਰਨ ਤੋਂ ਬਾਅਦ ਇਹਨੂੰ ਢੱਕ ਕੇ ਇੱਥੇ ਹੀ ਰੱਖ ਦੇਵਾਂਗੇ। ਹੁਣ ਫੇਰ ਇਹਨੂੰ ਤੀਸਰੇ ਦਿਨ ਪਾਣੀ ਪਾ ਦੇਵਾਂਗੇ। ਅਗਰ ਤੁਹਾਡੇ ਕੋਲ ਰੋਜ਼ ਟਾਈਮ ਹੈਗਾ ਤਾਂ ਤੁਸੀਂ ਰੋਜ਼ ਵੀ ਥੋੜ੍ਹਾ ਥੋੜ੍ਹਾ ਪਾਣੀ ਛਿੜਕਾਅ ਕਰ ਸਕਦੇ ਹੋ, ਅੱਧੇ ਗਲਾਸ ਦੇ ਕਰੀਬ। ਦਸ ਪੰਦਰਾਂ ਦਿਨਾਂ ਬਾਅਦ ਖਾਦ ਬਣ ਕੇ ਤਿਆਰ ਹੋ ਜੂਗੀ। ਇਹ ਖਾਦ ਕੁਛ ਇਸ ਤਰ੍ਹਾਂ ਹੋ ਜੂਗੀ ਜੀ ਨਰਮ, ਸਾਰੀਆਂ ਪਾਥੀਆਂ ਚੰਗੀ ਤਰ੍ਹਾਂ ਗਿੱਲੀਆਂ ਹੋ ਜਾਣਗੀਆਂ ਤੇ ਪੋਲੀਆਂ ਹੋ ਜਾਣਗੀਆਂ। ਇਸ ਤਰ੍ਹਾਂ ਭੋਰਨ ਦੇ ਵਿੱਚ ਆਸਾਨੀ ਹੋਊਗੀ। ਤੇ ਖਾਦ ਨੂੰ ਹਜੇ ਵਰਤਣਾ ਨਹੀਂ, ਤੇ ਇਹਨੂੰ ਆਪਾਂ ਭੋਰ ਕੇ ਵੀ ਰੱਖ ਸਕਦੇ ਹਾਂ, ਜਾਂ ਫਿਰ ਤੁਸੀਂ ਇੱਕ ਮਹੀਨੇ ਬਾਅਦ ਇਹਨਾਂ ਨੂੰ ਭੋਰ ਸਕਦੇ ਹੋ। ਇਸ ਲਈ ਬਣੇ ਰਹੋ ਵੀਡੀਓ ਦੇ ਵਿੱਚ ਜੀ। ਸਾਰੀ ਖਾਦ ਨੂੰ ਇਸ ਤਰ੍ਹਾਂ ਬਰੀਕ ਬਰੀਕ ਕਰ ਲਵਾਂਗੇ।
ਖਾਦ ਦੇ ਵਿੱਚ ਜ਼ਿਆਦਾ ਪਾਣੀ ਨਹੀਂ ਪਾਇਆ, ਛਿੜਕਾਅ ਕਰਨ ਨਾਲ ਇਹਦੇ ਨੀਚੇ ਪਾਣੀ ਜਮ੍ਹਾਂ ਨਹੀਂ ਹੋਇਆ ਤੇ ਮੈਂ ਕੋਈ ਇਹਦੇ ਵਿੱਚ ਡਰੇਨ ਹੋਲ ਨਹੀਂ ਕੱਢਿਆ। ਤੁਸੀਂ ਚਾਹੋ ਤਾਂ ਇਹਦੇ ਨੀਚੇ ਵਾਲੀ ਸਾਈਡ ਡਰੇਨ ਹੋਲ ਕੱਢ ਸਕਦੇ ਹੋ ਕਿ ਜਿਹੜਾ ਇਹਦੇ ਵਿੱਚ ਲਿਕੁਇਡ ਪਾਣੀ ਹੋਵੇ ਉਹ ਬਾਹਰ ਨਿਕਲ ਜੇ ਖਾਦ ਦਾ। ਪਰ ਇਹਦੇ ਵਿੱਚ ਲਿਮਿਟ ਮਾਤਰਾ 'ਚ ਪਾਣੀ ਪਾਇਆ ਸੀ, ਇਸ ਕਰਕੇ ਇਹਦੇ ਵਿੱਚ ਪਾਣੀ ਜਮ੍ਹਾਂ ਨਹੀਂ ਹੁੰਦਾ। ਤਾਂ ਕਰਕੇ ਬਾਕੀ ਅਗਰ ਤੁਸੀਂ ਪਾਣੀ ਜ਼ਿਆਦਾ ਪਾਇਆ ਜਾਂ ਇਹਦੇ ਨੀਚੇ ਪਾਥੀਆਂ ਦੇ ਪਾਣੀ ਜਮ੍ਹਾਂ ਹੋ ਗਿਆ ਤਾਂ ਤੁਸੀਂ ਉਹਨੂੰ ਅਲੱਗ ਕੱਢ ਲਿਓ ਤੇ ਆਹ ਜਿਹੜੇ ਪਾਥੀਆਂ ਨੇ ਇਹਨਾਂ ਨੂੰ ਕਿਸੇ ਹੋਰ ਬਰਤਨ ਦੇ ਵਿੱਚ ਜਾਂ ਕਿਸੇ ਹੋਰ ਬਾਲਟੀ ਦੇ ਵਿੱਚ ਇਹਨਾਂ ਨੂੰ ਭੋਰ ਕੇ ਰੱਖਿਓ ਤੇ ਢੱਕ ਕੇ ਫਿਰ ਇਹਨੂੰ ਆਪਾਂ ਕੁਝ ਦਿਨਾਂ ਲਈ ਇੱਥੇ ਰੱਖ ਦਵਾਂਗੇ। ਇਹ ਟਾਪੇ ਦੇ ਵਿੱਚ ਇਹਨੂੰ ਬਰੀਕ ਬਰੀਕ ਖਾਦ ਨੂੰ ਪੀਸ ਲਵਾਂਗੀ, ਜਾਂ ਤੁਸੀਂ ਦੂਸਰਾ ਤਰੀਕਾ ਵੀ ਵਰਤ ਸਕਦੇ ਹੋ। ਤੁਸੀਂ ਪਾਥੀਆਂ ਨੂੰ ਭਿਉਂ ਕੇ ਚੌਵੀ ਘੰਟੇ ਲਈ ਰੱਖ ਸਕਦੇ ਹੋ, ਉਸ ਤੋਂ ਬਾਅਦ ਇੱਦਾਂ ਭੋਰ ਕੇ ਤੁਸੀਂ ਇੱਕ ਡੇਢ ਮਹੀਨੇ ਲਈ ਇਹਨੂੰ ਸਟੋਰ ਕਰਕੇ ਰੱਖ ਸਕਦੇ ਹੋ। ਉਹ ਤਰੀਕਾ ਵੀ ਵਧੀਆ, ਪਰ ਮੈਂ ਸ਼ੁਰੂ ਤੋਂ ਆਹੀ ਤਰੀਕਾ ਜ਼ਿਆਦਾ ਵਰਤਦੀ ਹਾਂ ਤੇ ਜਦੋਂ ਮੇਰੇ ਕੋਲ ਫ੍ਰੀ ਟਾਈਮ ਹੁੰਦਾ ਫਿਰ ਇਹਨੂੰ ਖਾਦ ਨੂੰ ਭੋਰ ਕੇ ਤਿਆਰ ਕਰ ਲੈਂਦੀ ਹਾਂ। ਤੇ ਬਾਕੀ ਤੁਸੀਂ ਉਹ ਤਰੀਕੇ ਨਾਲ ਵੀ ਖਾਦ ਸੇਮ ਪ੍ਰੋਸੈਸ ਹੁੰਦਾ ਜੀ, ਉਹ ਵੀ ਖਾਦ ਮਹੀਨੇ ਡੇਢ ਮਹੀਨੇ 'ਚ ਤਿਆਰ ਹੋ ਜਾਂਦੀ ਹੈ। ਜਿੰਨੀ ਜ਼ਿਆਦਾ ਤੁਹਾਡੇ ਕੋਲ ਪੁਰਾਣੀ ਖਾਦ ਹੋਊਗੀ ਉਨਾ ਇਹਦਾ ਜ਼ਿਆਦਾ ਫਾਇਦਾ ਹੁੰਦਾ ਜੀ। ਤਾਜ਼ੀ ਖਾਦ ਨਾ ਵਰਤਿਓ, ਤਾਜ਼ੀ ਖਾਦ ਦੇ ਵਿੱਚ ਜਿਹੜੇ ਤੱਤ ਹੁੰਦੇ ਨੇ ਉਹ ਤੇਜ਼ ਹੁੰਦੇ ਨੇ, ਇਸ ਕਰਕੇ ਨਾ ਵਰਤਿਓ। ਤੇ ਜਿਹੜੀ ਆਪਣੇ ਕੋਲ ਪੁਰਾਣੀ ਖਾਦ ਹੁੰਦੀ ਆ ਉਹ ਚੰਗੀ ਤਰ੍ਹਾਂ ਗਲੀ ਸੜੀ ਹੁੰਦੀ ਆ ਤੇ ਉਹਦਾ ਜ਼ਿਆਦਾ ਫਾਇਦਾ ਹੁੰਦਾ ਜੀ। ਇਹ ਆਪਣਾ ਹੈਗਾ ਜਿਹੜਾ ਦਸ ਤੋਂ ਪੰਦਰਾਂ ਦਿਨ ਬਾਅਦ ਦਾ ਰਿਜ਼ਲਟ ਹੈ ਤੇ ਇਹਨੂੰ ਹਜੇ ਵੀ ਆਪਾਂ ਇੱਕ ਮਹੀਨੇ ਲਈ ਸਟੋਰ ਕਰਕੇ ਰੱਖ ਲਵਾਂਗੇ ਤੇ ਉਸ ਤੋਂ ਬਾਅਦ ਤੁਹਾਨੂੰ ਇਹਦਾ ਰਿਜ਼ਲਟ ਦਿਖਾਉਂਗੀ। ਇਸੀ ਬਾਲਟੀ ਦੇ ਵਿੱਚ ਮੈਂ ਇਹ ਖਾਦ ਸਾਰੀ ਦੁਬਾਰਾ ਤੋਂ ਪਾ ਕੇ ਢੱਕ ਕੇ ਛਾਂ ਵਾਲੀ ਜਗ੍ਹਾ ਤੇ ਰੱਖ ਦੇਣਾ। ਤੁਸੀਂ ਚਾਹੋ ਤਾਂ ਇਹਦੇ ਵਿੱਚ ਦਹੀਂ ਦੀ ਇੱਕ ਕੌਲੀ ਐਡ ਕਰ ਸਕਦੇ ਹੋ ਜਾਂ ਫਿਰ ਅੱਧੀ ਕੌਲੀ ਦੇ ਕਰੀਬ ਇਹਦੇ ਵਿੱਚ ਗੁੜ ਦੀ ਵਰਤੋਂ ਕਰ ਸਕਦੇ ਹੋ ਪਾਣੀ 'ਚ ਘੋਲ ਕੇ। ਇਹ ਤੁਹਾਡੀ ਇੱਛਾ ਹੈ ਜੀ, ਪਰ ਮੈਂ ਇਹਦੇ ਵਿੱਚ ਫਿਲਹਾਲ ਕੁਝ ਨਹੀਂ ਵਰਤਦੀ, ਸਿਰਫ ਮੈਂ ਇਹਦੇ ਵਿੱਚ ਪਾਣੀ ਦਾ ਛਿੜਕਾਅ ਕਰਦੀ ਹਾਂ pathiya di khad ਦੇ ਵਿੱਚ, Uple ki khad ਵੀ ਬੋਲਦੇ ਨੇ। ਤੇ ਜਿਵੇਂ ਤੁਹਾਨੂੰ ਠੀਕ ਲੱਗਦਾ ਤੁਸੀਂ ਉਸ ਹਿਸਾਬ ਨਾਲ ਕਰ ਸਕਦੇ ਹੋ। ਨੋਰਮਲ ਤਰੀਕਾ ਤਾਂ ਇਹੀ ਹੈ ਜੀ ਕਿ ਇਹਨੂੰ ਇੱਕ ਤੋਂ ਡੇ ਡੇਢ ਮਹੀਨੇ ਲਈ ਗਲਣ ਸੜਨ ਲਈ ਢੱਕ ਕੇ ਰੱਖਿਆ ਜਾਵੇ ਤੇ ਥੋੜ੍ਹੀ ਜਿਹੀ ਬਿੱਲ ਜ਼ਰੂਰ ਰਹੇ, ਉਹਦੇ ਨਾਲ ਜਿਹੜੀ ਹਵਾ ਹੈ ਉਹ ਕ੍ਰੋਸ ਹੁੰਦੀ ਰਹਿੰਦੀ ਆ। ਤੇ ਸਾਰੀ ਖਾਦ ਨੂੰ ਪਹਿਲਾਂ ਭੋਰ ਲੈਂਦੇ ਆ ਤੇ ਬਣੇ ਰਹੋ ਵੀਡੀਓ ਦੇ ਵਿੱਚ। ਸਾਰੀ ਖਾਦ ਢੇਰੀ ਕਰ ਲਈ ਤੇ ਤੁਸੀਂ ਦੇਖ ਸਕਦੇ ਹੋ ਬਾਲਟੀ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਗਿੱਲਾਪਨ ਨਹੀਂ, ਹਲਕੀ ਜਿਹੀ ਬਸ ਨਮੀ ਆ। ਤੇ ਇਸੀ ਤਰ੍ਹਾਂ ਹੁਣ ਇਹਨੂੰ ਭਰ ਲਵਾਂਗੇ ਬਾਲਟੀ ਨੂੰ। ਤੇ ਆਹ ਖਾਦ ਮੈਂ ਪੀਸ ਲਈ ਸੀ, ਭੋਰ ਲਈ ਸੀ ਤੇ ਇਹਦੇ ਵਿੱਚ ਇਸੀ ਤਰ੍ਹਾਂ ਇਹਨੂੰ ਸਟੋਰ ਕਰ ਲਵਾਂਗੇ। ਇਸੇ ਤਰ੍ਹਾਂ ਜਿਹੜੀ ਬਾਕੀ ਖਾਦ ਆ ਉਹਨੂੰ ਵੀ ਸਾਰੀ ਨੂੰ ਭੋਰ ਕੇ ਇਹਦੇ ਵਿੱਚ ਬਾਲਟੀ ਦੇ ਵਿੱਚ ਪਾ ਦੇਵਾਂਗੇ।
ਆ ਲਓ ਗਾਇਜ਼, ਖਾਦ ਸਾਰੀ ਭੋਰ ਲਈ ਜਿੰਨੀਆਂ ਪਾਥੀਆਂ ਸੀ, ਤੇ ਇਹਨੂੰ ਢੱਕ ਕੇ ਹੁਣ ਛਾਂ ਵਾਲੀ ਜਗ੍ਹਾ ਤੇ ਸਟੋਰ ਕਰ ਲਵਾਂਗੇ। ਇਹਦੇ ਵਿੱਚ ਕੋਈ ਕਿਸੇ ਤਰ੍ਹਾਂ ਦਾ ਕੋਈ ਪਾਣੀ ਨਹੀਂ ਪਾਉਣਾ, ਨਮੀ ਇਹਦੇ ਵਿੱਚ ਬਣੀ ਹੋਈ ਆ ਤੇ ਉਹੀ ਨਮੀ ਦੇ ਨਾਲ ਇਹ ਖਾਦ ਬਣ ਕੇ ਹੁਣ ਤਿਆਰ ਹੋ ਜੂਗੀ। ਇਹ ਖਾਦ ਨੂੰ ਦੋ ਮਹੀਨੇ ਦੇ ਕਰੀਬ ਟਾਈਮ ਹੋ ਗਿਆ ਤੇ ਅੱਜ ਇਹਦਾ ਰਿਜ਼ਲਟ ਦੇਖਦੇ ਹਾਂ। ਔਰ ਗਰਮੀ ਦੀਆਂ ਸਬਜ਼ੀਆਂ ਲੱਗਣੀਆਂ ਵੀ ਸ਼ੁਰੂ ਹੋ ਗਈਆਂ। ਆਹ ਦੇਖੋ, ਖਾਦ ਨਰਮ ਹੋ ਚੁੱਕੀ ਆ ਚੰਗੀ ਤਰ੍ਹਾਂ ਔਰ ਚੰਗੀ ਤਰ੍ਹਾਂ ਬਣ ਕੇ ਤਿਆਰ ਹੋ ਚੁੱਕੀ ਆ ਔਰ ਖਿਲਖਿਲੀ ਜਿਹੀ ਖਾਦ ਹੈ। ਖਾਦ ਜ਼ਿਆਦਾ ਤੋਂ ਜ਼ਿਆਦਾ ਜਿੰਨੀ ਜ਼ਿਆਦਾ ਪੁਰਾਣੀ ਹੋਊਗੀ ਉਨੀ ਜ਼ਿਆਦਾ ਹੈਲਦੀ ਹੁੰਦੀ ਆ, ਤੇ ਇਸ ਕਰਕੇ ਜਿੰਨਾ ਤੁਸੀਂ ਜ਼ਿਆਦਾ ਟਾਈਮ ਲਈ ਇਹਨੂੰ ਸਟੋਰ ਕਰਕੇ ਰੱਖ ਸਕਦੇ ਹੋ ਉਨਾ ਵਧੀਆ। ਮੇਰੇ ਕੋਲ ਜੇ ਟਾਈਮ ਦੀ ਕਮੀ ਹੁੰਦੀ ਹੈ ਤਾਂ ਮੈਂ ਦੋ ਮਹੀਨੇ 'ਚ ਇਹਨੂੰ ਖਾਦ ਨੂੰ ਤਿਆਰ ਕਰਦੀ ਹਾਂ ਔਰ ਦੋ ਮਹੀਨੇ ਇਹਨੂੰ ਹੋ ਚੁੱਕੇ ਨੇ ਤੇ ਮੈਨੂੰ ਦੋ ਮਹੀਨੇ ਵਿੱਚ ਖਾਦ ਤਿਆਰ ਕੀਤੀ ਦਾ ਵੀ ਕੋਈ ਨੁਕਸਾਨ ਨਹੀਂ ਮਿਲਿਆ ਔਰ ਸਬਜ਼ੀਆਂ ਵਧੀਆ ਗਰੋ ਹੁੰਦੀਆਂ ਨੇ। ਬਸ ਇਹ ਹੁੰਦਾ ਕਿ ਮਾਤਰਾ ਤੁਸੀਂ ਮਿੱਟੀ ਦੇ ਵਿੱਚ ਸੱਠ ਪਰਸੈਂਟ ਰੱਖ ਕੇ ਚਾਲੀ ਪਰਸੈਂਟ ਖਾਦ ਦੀ ਮਾਤਰਾ ਜਾਂ ਤੀਹ ਪਰਸੈਂਟ ਖਾਦ ਦੀ ਮਾਤਰਾ ਰੱਖ ਸਕਦੇ ਹੋ। ਇਹਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੁੰਦਾ। ਤੇ ਖਾਦ ਅਗਰ ਤੁਹਾਡੀ ਸਾਲ ਪੁਰਾਣੀ ਆ, ਛੇ ਮਹੀਨੇ ਪੁਰਾਣੀ ਆ ਤੇ ਹੋਰ ਵੀ ਵਧੀਆ, ਉਹਦੇ ਤੱਤ ਹੋਰ ਵੀ ਹੈਲਦੀ ਹੋ ਜਾਂਦੇ ਨੇ ਤੇ ਖਾਦ ਹੋਰ ਵੀ ਸਿਹਤਮੰਦ ਹੁੰਦੀ ਹੈ ਸਬਜ਼ੀਆਂ ਬੂਟਿਆਂ ਲਈ। ਤੇ ਇਸ ਤਰ੍ਹਾਂ ਤੁਸੀਂ ਆਸਾਨੀ ਨਾਲ ਘਰ ਦੇ ਵਿੱਚ ਪਾਥੀਆਂ ਤੋਂ ਖਾਦ ਤਿਆਰ ਕਰ ਸਕਦੇ ਹੋ। ਤੇ ਅਗਰ ਤੁਹਾਨੂੰ ਮੇਰੀ ਇਹ ਜਾਣਕਾਰੀ ਚੰਗੀ ਲੱਗੀ ਹੋਵੇ, please like, comment and share and subscribe. ਅਗਰ ਕੋਈ ਗੱਲ ਤੁਸੀਂ ਪੁੱਛਣੀ ਹੋਵੇ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਪੁੱਛ ਸਕਦੇ ਹੋ। ਤੇ thank you ਜੀ ਵੀਡੀਓ ਦੇਖਣ ਲਈ।